ਕਿਸਾਨ ਭਰਾਵਾਂ ਨੂੰ, ਡਾਇਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਈ ਵੀਰਾਂ ਦੇ ਕਮੈਂਟ ਆਉਂਦੇ ਸੀਗੇ, ਉਹ ਕਹਿੰਦੇ ਸੀ ਵੀ ਬਾਬਾ ਜੀ, ਜਿਹੜੇ ਆਪਣੇ ਪਸ਼ੂਆਂ ਦੇ ਸਰਦੀ ਨਿਕਲ ਕੇ ਗਈ ਆ, ਜਾ ਰਹੀ ਆ ਹੁਣ, ਤੇ ਪਸ਼ੂ ਆਪਾਂ ਤੋਂ ਨਵ੍ਹਾਏ ਨਹੀਂ ਜਾਂਦੇ, ਤੇ ਉਹ ਕੀ ਹੁੰਦਾ ਹੈਗਾ, ਖਾਰਸ਼ ਜ਼ਿਆਦੇ ਪਸ਼ੂਆਂ ਦੇ ਹੋ ਜਾਂਦੀ ਹੈਗੀ। ਕਿਉਂ? ਇੱਕ ਥਾਂ ਖੜ੍ਹੇ ਰਹਿੰਦੇ ਆ, ਅੰਦਰ ਖੜ੍ਹੇ ਰਹਿੰਦੇ ਆ, ਥਾਂ ਦੀ ਕਮੀ ਕਰਕੇ ਉਹ ਫਿਰ ਖਾਰਸ਼ ਹੋ ਜਾਂਦੀ ਆ। ਖਾਰਸ਼ ਗਾਹਾਂ ਵੱਧਦੀ ਵੱਧਦੀ ਵੱਧ ਜਾਂਦੀ ਆ। ਖਾਰਸ਼ ਦੇ ਨਾਲ ਕੋਈ ਚਮਜੂ, ਕੋਈ ਚਿੱਚੜ, ਕੋਈ ਕੁਛ ਨਾ ਕੁਛ ਲੱਗ ਕੇ ਗਾਹਾਂ ਤੋਂ ਗਾਹਾਂ ਵਾਧਾ ਵੱਧ ਜਾਂਦਾ। ਉਹਦੀ ਆਪਾਂ ਰੋਕਥਾਮ ਦੇ ਉੱਤੇ ਆਪਾਂ ਇੱਕ ਦੋ ਚੀਜ਼ਾਂ ਘਰੇਲੂ ਹੀ ਲਈਆਂ ਔਰ ਤੁਹਾਡੇ ਆਸ-ਪਾਸ ਹੀ ਚੀਜ਼ ਖੜ੍ਹੀ ਹੈਗੀ ਉਹ। ਉਹਦਾ ਇੰਨਾ ਬੈਨੀਫਿਟ ਆ। ਤੇਲ ਸਰ੍ਹੋਂ ਦਾ ਘਰੇ ਪਿਆ ਆਪਣੇ, ਸਰ੍ਹੋਂ ਦਾ ਤੇਲ ਘਰੇ ਪਿਆ ਆਪਣੇ ਕੋਲੇ। ਹੁਣ ਆਪਾਂ ਕੀ ਲਈ ਆ? ਇਹ ਲਈ ਆ ਪੋਲੀ। ਇਹਦੇ ਖੱਟੇ ਫੁੱਲ ਲੱਗਦੇ ਨੇ। ਇਹ ਪੰਜਾਬੀ ਦੇ ਵਿੱਚ ਇੱਧਰਲੇ ਆਪਣੇ ਲੋਕ ਪੋਲੀ ਕਹਿੰਦੇ ਆ। ਜੇ ਆਪਾਂ ਕਈ ਭਾਸ਼ਾ ਦੇ ਵਿੱਚ ਇਹਨੂੰ ਕਹੀਏ ਤਾਂ ਇਹਨੂੰ ਸੱਤਿਆਨਾਸੀ ਕਹਿੰਦੇ ਆ। ਕਈ ਏਰੀਆ ਦੇ ਵਿੱਚ ਇਹਨੂੰ ਸੱਤਿਆਨਾਸੀ ਕਹਿੰਦੇ ਆ। ਜਿਵੇਂ ਇਹ ਭਾਈ ਪੋਲੀ ਆ, ਇਹ ਖੱਟੇ ਫੁੱਲ ਕੱਢੂਗੀ। ਇਹ ਮੈਂ ਬੂਟੇ ਛੋਟੇ ਤੋੜ ਕੇ ਲਿਆਂਦੇ ਆ। ਜਦੋਂ ਇਹ ਪੂਰਾ ਬੂਟਾ ਹੋ ਜੂ ਤਾਂ ਇਹਦੇ ਵਿੱਚ ਫੁੱਲ ਲੱਗੂ। ਫੁੱਲ ਲੱਗਣ ਤੋਂ ਬਾਅਦ ਜਿਹੜਾ ਇਹਦਾ ਬੀ ਹੋਊਗਾ, ਬੀ ਇਹਦਾ ਹੁੰਦਾ ਹੈਗਾ ਬਹੁਤ ਬਰੀਕ ਜਿਹਾ, ਬਰੀਕ ਕਾਲਾ ਹੁੰਦਾ, ਜਿਵੇਂ ਆਪਾਂ ਦੁਕਾਨ ਤੋਂ ਸੱਤਿਆਨਾਸੀ ਲਿਆਉਂਦੇ ਆ। ਇਸ ਦੇ ਤਾਂ ਇੰਨੇ ਜ਼ਿਆਦੇ ਫਾਇਦੇ ਆ ਜਿਹਦਾ ਟਿਕਾਣਾ ਹੀ ਕੋਈ ਨਹੀਂ। ਜਿਹਦੇ ਗੁਣ ਮੈਂ ਗਿਣਾਉਣ ਲੱਗ ਜਾਂ ਤੁਹਾਨੂੰ, ਇਹਦੇ ਗੁਣ ਕਿੰਨੇ ਨੇ, ਬਹੁਤ ਜ਼ਿਆਦੇ ਇਹਦੇ ਗੁਣ ਆ। ਪਹਿਲੇ ਗੁਣ ਦੀ ਤਾਂ ਆਪਾਂ ਗੱਲ ਕਰੀਏ, ਆਪਾਂ ਕੀ ਕਰਨਾ ਹੈਗਾ, ਇਹਨੂੰ ਸਰ੍ਹੋਂ ਦਾ ਤੇਲ ਪਾ ਲੈਣਾ ਹੈ ਵਿੱਚ, ਥੋੜ੍ਹਾ ਤੇਲ ਪਾ ਲਿਆ। ਤੇਲ ਪਾ ਕੇ ਫਿਰ ਉਹ ਤੋਂ ਬਾਅਦ ਕੀ ਕਰਨਾ, ਇਹਨੂੰ ਕੱਟ ਕੇ ਆਪਾਂ ਇਹਦੇ ਵਿੱਚ ਪਾ ਦੇਣੇ ਆਗੇ ਇਹਨਾਂ ਬੂਟਿਆਂ ਨੂੰ। ਆਪਾਂ ਕੀ ਕਰਨਾ ਜੀ, ਕਮ ਸੇ ਕਮ ਵੀ ਅੱਧਾ ਕਿੱਲੋ ਇਹ ਸਰ੍ਹੋਂ ਦਾ ਤੇਲ ਲੈ ਲਓ, ਅੱਧਾ ਕਿੱਲੋ ਇਹਦੇ ਭਾਂਡੇ 'ਚ ਪਾ ਲਓ। ਮੈਂ ਡੈਮੋ ਕਰਨ ਵਾਸਤੇ ਛੋਟਾ ਭਾਂਡਾ ਰੱਖਿਆ। ਤੇ ਆਪਣੇ ਕੋਲੇ ਕਮ ਸੇ ਕਮ ਵੀ ਵਜਨ ਵਾਲੇ ਇਹ ਬੂਟੇ ਕਮ ਸੇ ਕਮ ਵੀ ਅੱਧਾ ਕਿੱਲੋ ਹੋਣ, ਅੱਧੇ ਕਿੱਲੋ ਤੋਂ ਭਾਵੇਂ ਜ਼ਿਆਦਾ ਹੀ ਹੋਣ। ਇਹਨੂੰ ਆਪਾਂ ਸੱਤ ਅੱਠ ਸੌ ਗ੍ਰਾਮ ਵੀ ਆਪਾਂ ਪਾ ਲਈਏ। ਇਹਨੂੰ ਕੱਟ ਕੇ ਛੋਟਾ ਛੋਟਾ ਕਰਕੇ, ਮਤਲਬ ਛੋਟਾ ਛੋਟਾ ਕਰਕੇ ਇਹਨੂੰ ਕੱਟ ਕੇ ਆਪਾਂ ਇਹਦੇ ਵਿੱਚ ਪਾ ਲਈਏ। ਇਹਨੂੰ ਵਿੱਚ ਪਾ ਕੇ ਆਪਾਂ ਕੀ ਕਰਨਾ, ਮੱਠੇ ਗੈਸ ਦੇ ਉੱਤੇ ਆਪਾਂ ਇਹਨੂੰ ਪੂਰਾ ਉਬਾਲ ਲੈਣਾ ਹੈਗਾ। ਪੂਰਾ ਬਹੁਤ ਵਧੀਆ ਇਹ ਰਿੰਨ ਜੂਗਾ, ਇਹ ਆਪਣੇ ਤੇਲ ਦਾ ਰੰਗ ਵਟ ਜੂਗਾ, ਕਾਲੇ ਹਲਕੇ ਗੂੜ੍ਹੇ ਰੰਗ ਦੇ ਵਿੱਚ ਹੋ ਜੂਗਾ। ਉਹਨੂੰ ਆਪਾਂ ਕੀ ਕਰਨਾ ਹੈਗਾ, ਜਦੋਂ ਇਹ ਤੇਲ ਆਪਣਾ ਤਿਆਰ ਹੋ ਗਿਆ ਪੋਲੀ ਵਾਲਾ, ਸੱਤਿਆਨਾਸੀ ਵਾਲਾ, ਉਹਨੂੰ ਆਪਾਂ ਜਦੋਂ ਠੰਡਾ ਹੋ ਗਿਆ ਬੋਤਲ ਦੇ ਵਿੱਚ ਆਪਾਂ ਪੁਣ ਕੇ ਰੱਖ ਲੈਣਾ। ਜਿਹੜੇ ਪਸ਼ੂ ਦੇ ਉੱਤੇ ਖਾਰਸ਼ ਹੋਈ ਵੀ ਆ ਜਾਂ ਚਮੜੀ ਦੇ ਵਿੱਚ ਕੋਈ ਵੀ ਰੋਗ ਲੱਗਿਆ ਵਾ ਹੈਗਾ, ਚਮੜੀ ਦਾ ਕੋਈ ਵੀ ਕਿਸੇ ਵੀ ਕਿਸਮ ਦਾ ਚਮੜੀ ਦਾ, ਜਾਂ ਵਾਲ ਝੜ ਰਹੇ ਆ ਪਸ਼ੂ ਦੇ, ਵਾਲ ਝੜ ਰਹੇ ਆ, ਖੋਡੇ ਪੈ ਰਹੇ ਆ, ਜਾਂ ਜਿਵੇਂ ਨਿੱਕੀ ਨਿੱਕੀ ਉੱਤੇ ਆਪਣੀ ਬਹਿ ਜਾਂਦੀ ਹੈਗੀ, ਮੱਖੀਆਂ ਬਹਿ ਜਾਂਦੀਆਂ ਹੈਗੀਆਂ ਅੱਜ ਕੱਲ੍ਹ, ਤਾਂ ਉਹ ਖਾ ਜਾਂਦੀਆਂ ਹੈਗੀਆਂ ਉੱਤੋਂ ਉੱਤੋਂ ਤੇ ਇੰਨਾ ਇੰਨਾ ਰੋਗ ਰੋਗ ਥਾਂ ਪਸ਼ੂਆਂ ਦਾ ਵੇਖਿਆ ਖਰਾਬ ਕੀਤਾ ਪਿਆ ਹੁੰਦਾ। ਤੁਸੀਂ ਹੱਥ ਤੇ ਸਰ੍ਹੋਂ ਦਾ ਤੇਲ ਉਹ ਪਾ ਕੇ ਪੋਲੀ ਵਾਲਾ ਤੇ ਉਹਦੇ ਸਾਰੇ ਪਿੰਡੇ ਦੇ ਉੱਤੇ ਮਲ ਜਾਓ। ਕਮ ਸੇ ਕਮ ਵੀ ਤੁਸੀਂ ਤਿੰਨ ਵਾਰੀ ਜਦੋਂ ਤੇਲ ਲਾਤਾ, ਪਸ਼ੂ ਬਿਲਕੁਲ ਓਕੇ ਹੋ ਜਾਊਗਾ। ਤੇ ਨਾਲੇ ਇਹਦੇ ਥਣਾ ਆਪਣਾ ਜਿੱਥੇ ਤੁਸੀਂ ਲਾਓਗੇ, ਜਿਹੜੇ ਵਾਲ ਉਖੜੇ ਵੇ ਨੇ, ਵਾਲ ਆਉਣੇ ਸ਼ੁਰੂ ਪਸ਼ੂ ਦੇ ਹੋ ਜਾਣਗੇ ਔਰ ਪਸ਼ੂ ਦਾ ਰੰਗ ਵੀ ਵਟ ਜਾਊਗਾ। ਕਈ ਵਾਰੀ ਆਪਾਂ ਵੇਖਿਆ ਕੀ ਆ ਵੀ ਕਈ ਡਾਇਰੀਆਂ ਦੇ ਵਿੱਚੋਂ ਆਪਾਂ ਵੀਰ ਭਰਾ ਪਸ਼ੂ ਨੂੰ ਲੈ ਆਉਂਦੇ ਆ ਤੇ ਉਹ ਚਿੱਟਾ ਹੋਇਆ ਪਿਆ ਹੁੰਦਾ, ਕਿ ਉਹਨੂੰ ਧੁੱਪ ਲੱਗੀ ਨਹੀਂ ਹੁੰਦੀ ਤੇ ਉਹਦੇ ਉੱਤੇ ਖੌਡੇ ਪਏ ਪਏ ਹੁੰਦੇ ਆਗੇ ਤੇ ਚਮੜੀ ਉਹਦੀ ਖਰਾਬ ਹੋਈ ਪਈ ਹੁੰਦੀ ਹੈਗੀ, ਸਕਿਨ ਪੂਰੀ ਖਰਾਬ ਹੋਈ ਪਈ ਹੁੰਦੀ ਆ। ਜਾਂ ਕਿ ਪਸ਼ੂ ਦੇ ਖੜੇ ਦੇ ਥੱਲੇ ਖੁਰਾਂ ਵਾਲੇ ਪਾਸੇ, ਨੀਚੇ ਵਾਲੇ ਪਾਸੋਂ ਵੇਖੀਏ ਤਾਂ ਵਾਲ ਉੱਠ ਕੇ ਕਟਰੂਆਂ ਦੇ ਜਾਂ ਹੋਰ ਦੇ ਤੇ ਇੰਨੇ ਇੰਨੇ ਪੈਰ ਖਰਾਬ ਹੋਏ ਪਏ ਹੁੰਦੇ ਆ। ਉਹਦੇ ਵਾਸਤੇ ਵੀ ਇਹ ਸਫੀਸ਼ੈਂਟ ਆ। ਪੋਲੀ ਦਾ ਪੋਲੀ ਦਾ ਤੇਲ ਤਿਆਰ ਕੀਤਾ, ਬਹੁਤ ਵਧੀਆ ਗੁਣਕਾਰੀ ਆ। ਇਹਦਾ ਪੋਲੀ ਦੇ ਗੁਣ ਭਾਈ, ਜਿਵੇਂ ਹੁਣ ਫਰਜ਼ ਕਰੋ ਬੰਨ ਪੈ ਜਾਂਦਾ, ਉਹਦੇ ਤੁਹਾਨੂੰ ਵੀਡੀਓ ਬਣਾਈ ਆ, ਉਹ ਵੀ ਪੋਲੀ ਕੰਮ ਕਰਦੀ ਆ। ਪਸ਼ੂ ਨੂੰ ਕਬਜੀ ਲੱਗੀ ਵੀ ਹੈਗੀ, ਉਹਦੇ ਤੇ ਵੀ ਪੋਲੀ ਦਾ ਸੱਤਿਆਨਾਸੀ ਆਉਂਦੀ ਆ, ਉਹਦੇ 'ਚ ਵੀ ਕੰਮ ਕਰਦੀ ਆ। ਇਹਦੇ ਤਾਂ ਗੁਣ ਬਤਾਉਣ ਲੱਗ ਜਾਈਏ, ਗੁਣ ਤਾਂ ਵਾਧੂ, ਮੈਂ ਕਹਿਣਾ ਵੀ ਭਰਪੂਰ ਗੁਣ ਨਾ ਦੇਸੀ ਦੇ, ਤੁਹਾਡਾ ਇੱਕ ਰੁਪਈਆ ਨਹੀਂ ਲੱਗਦਾ ਇਹਦੇ ਤੇ। ਤੁਸੀਂ ਵੇਖਣਾ ਕੀ ਆ, ਆਲੇ ਦੁਆਲੇ ਸੜਕ ਦੇ ਉੱਤੇ ਇਹ ਫਾਲਤੂ ਚੀਜ਼ ਖੜੀ ਆ ਗਈ, ਆਪਦੀ ਪੱਟ ਲਿਆਓ ਕਿਲੋ ਕੁ, ਅੱਧਾ ਕਿਲੋ ਤੇਲ ਲੈ ਲਓ, ਘਰੇ ਤੁਸੀਂ ਤਿਆਰ ਕਰ ਲਓ। ਤਿਆਰ ਕਰਕੇ ਪਸ਼ੂ ਦੇ ਲਾਉਣਾ ਸ਼ੁਰੂ ਕਰ ਦਿਓ। ਤਿੰਨ ਵਾਰੀ ਲਾਓਗੇ, ਪਸ਼ੂ ਬਹੁਤ ਵਧੀਆ ਭਰਪੂਰ ਮਾਤਰਾ ਦੇ ਵਿੱਚ ਚਮੜੀ ਉਹਦੀ ਹੋ ਜੂਗੀ। ਅੱਜ ਤੁਹਾਨੂੰ ਦੱਸਿਆ ਸਕਿਨ ਖਰਾਬ ਹੋਣ ਤੋਂ ਦੇਸੀ ਨੁਕਤੇ ਦੇ ਵਿੱਚ ਇੱਕ ਰੁਪਈਏ ਦਾ ਖਰਚਾ ਨਹੀਂ, ਇਕੱਲਾ ਸਰ੍ਹੋਂ ਦੇ ਤੇਲ ਦਾ ਖਰਚਾ ਹੈਗਾ। ਤਿਆਰ ਕਰਕੇ ਦੱਸਿਆ ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ, ਪਿਆਰ ਭਰੀ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।